ਪੰਜਾਬ 'ਚ ਪਹਿਲੀ ਵਾਰ ਉਮੀਦਵਾਰ ਕਾਫੀ ਮੁਸ਼ਕਲ ਮਹਿਸੂਸ ਕਰਦੇ ਨੇ ਵੱਖ-ਵੱਖ ਪਾਰਟੀਆਂ ਦੇ, ਕਿਉਂਕਿ ਲੋਕ ਆਪਣੇ ਆਪਣੇ ਪੱਧਰ 'ਤੇ ਆਪਣੇ ਹਾਰ ਲੈਣ ਦੀ ਬਜਾਏ ਆਪਣੇ ਸਵਾਲ ਲੈ ਕੇ ਖੜ੍ਹੇ ਹੋਏ ਨੇ। ਕਿਸਾਨੀ ਆਪਣੇ ਤਰੀਕੇ ਨਾਲ ਕਰ ਰਹੀ ਹੈ, ਮਜ਼ਦੂਰ ਵਰਗ ਆਪਣੇ ਤਰੀਕੇ ਨਾਲ ਕਰ ਰਿਹਾ ਹੈ, ਵੱਖ-ਵੱਖ ਲੋਕ ਪਿੰਡਾਂ ਦੇ, ਉਹ ਨਸ਼ੇ ਦੀ ਗੱਲ ਹੋਵੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਕੀ ਸਾਡੇ ਉਮੀਦਵਾਰ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੇ ਕਾਬਲ ਨੇ? ਉਹਦੀ ਤਿਆਰੀ ਕਰਕੇ ਆਉਂਦੇ ਨੇ? ਉਹਦੇ ਬਾਰੇ ਉਹਨਾਂ ਦੀ ਸਮਰੱਥਾ ਇਸ ਲੈਵਲ ਦੀ ਹੈ ਕਿ ਉਹਨਾਂ ਚੀਜ਼ਾਂ ਨੂੰ ਸਮਝਿਆ ਹੋਇਆ ਉਹਨਾਂ ਨੇ? ਔਰ ਪਿਛਲੇ ਦਿਨਾਂ ਦੀ ਇੱਕ ਵੀਡੀਓ ਹੈ ਜਿਹਦੇ ਤੇ ਮੈਂ ਅੱਜ ਜ਼ਿਕਰ ਕਰਨਾ ਚਾਹੁੰਦਾ। ਮਨਰੇਗਾ ਨਾਲ ਸੰਬੰਧਿਤ ਵਰਕਰ ਇੱਕ ਸਵਾਲ ਕਰ ਰਹੇ ਨੇ। ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਇੱਕ ਪੜ੍ਹੇ ਲਿਖੇ ਡਾਕਟਰੇਟ ਡਾਕਟਰ, ਜਿਹੜੇ ਹੈਲਥ ਮਿਨਿਸਟਰ ਵੀ ਨੇ ਪੰਜਾਬ ਦੇ, ਉਹ ਜਾਂਦੇ ਨੇ ਪਿੰਡ ਦੇ ਵਿੱਚ ਤੇ ਪਿੰਡ ਦੇ ਵਿੱਚ ਇੱਕ ਮਨਰੇਗਾ ਲੀਡਰ ਜਿਹੜਾ ਉਹਨਾਂ ਨੂੰ ਇੱਕ ਸਵਾਲ ਕਰਦਾ। ਉਹ ਸਵਾਲ ਇਹ ਕਰਦਾ ਕਿ ਪੰਜਾਬ ਦੇ ਵਿੱਚ ਮਨਰੇਗਾ ਦੇ ਮਾਮਲੇ ਦੇ ਵਿੱਚ ਕਾਨੂੰਨ ਕਿਉਂ ਲਾਗੂ ਨਹੀਂ ਹੁੰਦਾ? ਸਟੇਟ ਗੌਰਮੈਂਟ ਦੀ ਜਿਹੜੀ ਜ਼ਿੰਮੇਵਾਰੀ ਹੈ ਕਾਨੂੰਨ ਨੂੰ ਲਾਗੂ ਲਾਗੂ ਕਰਨ ਦੇ ਵਿੱਚ, ਸਭ ਤੋਂ ਬੜਾ ਸਵਾਲ ਉਹਦੇ ਵਿੱਚ ਇਹ ਹੈ ਕਿ ਬੇਰੁਜ਼ਗਾਰੀ ਭੱਤਾ ਕਿਉਂ ਨਹੀਂ ਦਿੱਤਾ ਜਾਂਦਾ? ਉਹਦੇ ਲਈ ਫੰਡ ਕ੍ਰੀਏਟ ਕਰਨਾ ਪੈਂਦਾ, ਉਹਦੇ ਲਈ ਕੁਝ ਨਿਯਮ ਅਪਣਾਉਣੇ ਪੈਂਦੇ ਨੇ ਵਿਧਾਨ ਸਭਾ ਦੇ ਰਾਹੀਂ ਪੂਰੇ ਦੇ ਪੂਰੇ। ਔਰ ਇਹ ਗੱਲ ਉਹਨਾਂ ਨੇ ਪੁੱਛੀ ਤੇ ਮੰਤਰੀ ਜੀ ਜਵਾਬ ਦਿੰਦੇ ਨੇ। ਇੱਕ ਚੰਗੀ ਗੱਲ ਇਹ ਲੱਗੀ ਕਿ ਇੱਕ ਸਲੀਕੇ ਨਾਲ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਮੈਂ ਜਵਾਬ ਵੀ ਦੇਵਾਂਗਾ। ਜਵਾਬ ਦੀ ਟੋਨ ਤਾਂ ਇਹੋ ਜਿਹੀ ਸੀ ਕਿ ਵੈਸੇ ਤਾਂ ਇਹ ਲੀਡਰ ਕਹਾਉਂਦਾ ਮੁੰਡਾ, ਪਰ ਇਹਨਾਂ ਨੂੰ ਪਤਾ ਨਹੀਂ ਹੈ ਕਿ ਕੇਂਦਰੀ ਸਕੀਮ ਹੈ, ਇੱਥੇ ਕੋਈ ਬੇਰੁਜ਼ਗਾਰੀ ਭੱਤਾ ਨਹੀਂ ਹੁੰਦਾ, ਇੱਥੇ ਕੋਈ ਗੱਲ ਨਹੀਂ, ਜਿੰਨੀ ਕੁ ਕਹਿੰਦੇ ਸੁਣ ਰਹੇ ਨੇ ਉਹਦੇ 'ਚ, ਮਤਲਬ ਵੀਡੀਓ ਦੇ ਵਿੱਚ। ਆਪਾਂ ਸਾਂਝ ਪਾਉਂਦੇ ਹਾਂ ਕਿ ਕਾਨੂੰਨ ਕੀ ਕਹਿੰਦਾ ਹੈ, ਕਿ ਕੀ ਕਾਨੂੰਨ ਦੇ ਮਾਮਲੇ 'ਚ ਮਨਰੇਗਾ ਵਰਕਰ ਜਿਹੜਾ ਅਨਪੜ੍ਹ ਬੰਦਾ ਸਹੀ ਹੈ ਜਾਂ ਮਿਨਿਸਟਰ ਸਹੀ ਹੈ, ਜਿਹਦੀ ਜ਼ਿੰਮੇਵਾਰੀ ਹੈ ਜਿਨ੍ਹਾਂ ਦੀ ਕਾਨੂੰਨ ਨੂੰ ਲਾਗੂ ਕਰਨ ਦੇ ਮਾਮਲੇ ਦੇ ਵਿੱਚ। ਜਦੋਂ ਉਹ ਦੇਖਾਂਗੇ ਤਾਂ ਉਹ ਤੋਂ ਪਤਾ ਲੱਗ ਜੂਗਾ ਸਰਕਾਰ ਦੀ ਨੀਅਤ ਦਾ, ਸਰਕਾਰ ਦੀ ਨੀਅਤ ਦੇ ਨਾਲ ਨਾਲ ਜੁੜੇ ਹੋਏ ਜਿਹੜੇ ਮੁੱਦੇ ਨੇ ਲੋਕਾਂ ਦੇ ਕੰਸਰਨ ਦੇ, ਲੋਕਾਂ ਹੱਡੀ ਹੰਢਾ ਰਹੇ ਨੇ, ਉਹਨਾਂ ਬਾਰੇ ਨਜ਼ਰੀਏ ਦਾ। ਮਨਰੇਗਾ ਐਕਟ ਲਗਭਗ ਉੱਨੀ ਸਾਲ ਹੋ ਗਏ ਨੇ ਬਣੇ ਨੂੰ, ਕੋਈ ਅੱਜ ਨਹੀਂ ਬਣਿਆ ਹੋਇਆ। ਹਿੰਦੀ ਤੇ ਅੰਗਰੇਜ਼ੀ 'ਚ ਉਹ ਹਰ ਕਿਤੇ ਹੈ, ਇੰਟਰਨੈਟ ਤੇ ਵੀ ਅਵੇਲੇਬਲ ਹੈ, ਜਿੱਥੇ ਮਰਜ਼ੀ ਹੈ। ਇਹ ਪਹਿਲਾ ਕਾਨੂੰਨ ਹੈ ਦੇਸ਼ ਦੇ ਵਿੱਚ ਜਿਹਨੇ ਘੱਟੋ ਘੱਟ ਸੌ ਦਿਨ ਦੇ ਰੁਜ਼ਗਾਰ ਦੀ ਗਰੰਟੀ ਕੀਤੀ ਹੋਈ ਹੈ ਪਿੰਡ 'ਚ ਰਹਿਣ ਵਾਲੇ ਗਰੀਬ ਆਦਮੀ ਨੂੰ, ਬਸ਼ਰਤੇ ਕਿ ਉਹ ਸਰੀਰਕ ਕੰਮ ਕਰਦਾ ਹੋਵੇ ਤੇ ਪਿੰਡ ਦੇ ਵਿੱਚ ਰਹਿੰਦਾ ਹੋਵੇ, ਹੋਰ ਕੋਈ ਸ਼ਰਤ ਨਹੀਂ ਹੈ। ਦੂਸਰੀ ਗੱਲ ਇਹ ਹੈ, ਇਹ ਪਹਿਲਾ ਕਾਨੂੰਨ ਹੈ ਜਿਹਨੇ ਇਹ ਕਿਹਾ ਕਿ ਮੰਗ ਕੇ ਅਰਜ਼ੀ ਦਊਗਾ ਬੰਦਾ, ਜੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੰਦਰਾਂ ਦਿਨ ਦਾ ਗੈਪ ਦੇ ਕੇ ਉਹ ਕੰਮ ਮੰਗਦਾ, ਉਹਨੂੰ ਕੰਮ ਨਹੀਂ ਮਿਲਦਾ, ਜਿਹੜਾ ਦਿਨ ਉਹਦਾ ਹੋ ਗਿਆ ਕੰਮ ਮੰਗੇ ਦਾ ਉਸ ਦਿਨ ਕੰਮ ਨਹੀਂ ਮਿਲਦਾ, ਤਾਂ ਨਾਲ ਹੀ ਬੇਰੁਜ਼ਗਾਰੀ ਭੱਤਾ ਦਾ ਹੱਕਦਾਰ ਹੋ ਜਾਂਦਾ ਉਹ ਬੰਦਾ, ਔਰ ਉਹਨੂੰ ਨਾਲ ਨਾਲ ਬੇਰੁਜ਼ਗਾਰੀ ਭੱਤਾ ਉਸ ਲੈਵਲ ਦੇ ਉੱਤੇ ਦੇਣਾ ਪਏਗਾ। ਔਰ ਬੇ ਇਹ ਸੈਕਸ਼ਨ ਜਿਹੜਾ ਸੱਤ ਹੈ ਉਹਦਾ ਸਬ ਸੈਕਸ਼ਨ ਇੱਕ ਕਹਿੰਦਾ ਕਿ ਜੇ ਤੁਸੀਂ ਪੰਦਰਾਂ ਦਿਨ ਦੇ ਵਿੱਚ ਕੰਮ ਨਹੀਂ ਦਿੱਤਾ ਤਾਂ ਤੁਹਾਨੂੰ ਇਹ ਕਰਨਾ ਪਊਗਾ। ਤੇ ਉਹਦੇ ਤੋਂ ਨਾਲ ਦੀ ਨਾਲ ਉਹ ਜਿਹੜਾ ਭੱਤਾ ਹੈ, ਉਹ ਭੱਤਾ ਪਹਿਲੇ ਤੀਹ ਦਿਨ ਦੇ ਵਾਸਤੇ ਚੌਥਾ ਹਿੱਸਾ, ਜਿੰਨੀ ਨਰੇਗਾ ਦੀ ਟੋਟਲ ਦਿਹਾੜੀ ਹੈ, ਜਿਵੇਂ ਹੁਣ ਤਿੰਨ ਸੌ ਛੱਬੀ ਰੁਪਈਏ ਹੈ, ਪਹਿਲਾਂ ਤਿੰਨ ਸੌ ਤਿੰਨ ਰੁਪਈਏ ਸੀ, ਉਹਦਾ ਚੌਥਾ ਹਿੱਸਾ। ਜਿਹੜੇ ਸੌ ਦਿਨਾਂ ਚੋਂ ਬਚਦੇ ਦਿਨ ਨੇ, ਜੇ ਫਿਰ ਵੀ ਕੰਮ ਨਹੀਂ ਦਿੱਤਾ ਗਿਆ ਤਾਂ ਅੱਧੀ ਦਿਹਾੜੀ ਬਿਨਾਂ ਕੰਮ ਕਰਾਏ ਉਹਨੂੰ ਦੇਣੀ ਪਏਗੀ। ਹੁਣ ਸਵਾਲ ਪੈਦਾ ਹੁੰਦਾ ਕਿ ਇਹਨੂੰ ਤੁਸੀਂ ਛੱਡ ਦਿਓ ਵੀ ਇਹ ਕੇਂਦਰ ਸਰਕਾਰ ਦਾ ਮੁੱਦਾ ਹੈ, ਕਾਨੂੰਨ ਕੀ ਕਹਿੰਦਾ? ਕਾਨੂੰਨ ਇਹ ਕਹਿੰਦਾ, ਸੈਕਸ਼ਨ ਬਾਈ ਹੈ, ਉਹਦਾ ਸਬ ਸੈਕਸ਼ਨ ਏ ਹੈ ਜਿਹੜਾ, ਉਹ 'ਚ ਉਹਦੇ ਵਿੱਚ ਤਿੰਨ ਗੱਲਾਂ ਨੇ ਕਿ ਸਟੇਟ ਗਵਰਨਮੈਂਟ ਦੀ ਕੀ ਜ਼ਿੰਮੇਵਾਰੀ ਹੈ ਸਾਰੇ ਮਾਮਲੇ 'ਚ। ਵੈਸੇ ਤਾਂ ਇਹਨੂੰ ਲਾਗੂ ਕਰਨ ਦੀ ਸਾਰੀ ਜ਼ਿੰਮੇਵਾਰੀ ਹੈ, ਪਰ ਪੈਸੇ ਦੇ ਮਾਮਲੇ 'ਚ ਕੀ ਜ਼ਿੰਮੇਵਾਰੀ ਹੈ? ਪਹਿਲੀ ਗੱਲ, ਬੇਰੁਜ਼ਗਾਰੀ ਭੱਤਾ ਜੇ ਰੁਜ਼ਗਾਰ ਨਹੀਂ ਦੇ ਸਕੇ, ਬੇਰੁਜ਼ਗਾਰੀ ਭੱਤਾ ਦੇਣ ਦੀ ਜ਼ਿੰਮੇਵਾਰੀ ਸੂਬਾ ਸਰਕਾਰ ਦੀ ਹੈ, ਆਪਣੇ ਬਜਟ 'ਚੋਂ, ਆਪਣੇ ਫੰਡ 'ਚੋਂ। ਸਰਕਾਰ ਨੇ ਆਪਣਾ ਇੱਕ ਸਟੇਟ ਇੰਪਲਾਇਮੈਂਟ ਗਰੰਟੀ ਫੰਡ ਰੱਖਣਾ ਹੈ, ਇਵੋਲਵ ਕਰਨਾ, ਉਹਦੇ ਵਿੱਚ ਉਹ ਪੈਸੇ ਦੇਣੇ ਨੇ। ਦੂਜੀ ਗੱਲ, ਸਟੇਟ ਨੇ ਮਟੀਰੀਅਲ ਕਾਸਟ ਜਿੰਨੀ ਆਉਂਦੀ ਹੈ, ਲਾਗਤ ਦਿਹਾੜੀ ਤੋਂ ਇਲਾਵਾ, ਉਹਦਾ ਇੱਕ ਚੌਥਾਈ, ਮਤਲਬ ਪੱਚੀ ਪਰਸੈਂਟ ਹਿੱਸਾ ਪਾਉਣਾ ਇਸ ਯੋਜਨਾ ਦੇ ਵਿੱਚ, ਇਹਨੂੰ ਲਾਗੂ ਕਰਨ ਦੇ ਮਾਮਲੇ ਦੇ ਵਿੱਚ। ਨੰਬਰ ਤਿੰਨ, ਸਟੇਟ ਕੌਂਸਲ ਬਣਦੀ ਹੈ, ਉਹਦੇ ਜਿਹੜੇ ਪ੍ਰਸ਼ਾਸਨਿਕ ਖਰਚੇ ਨੇ ਇਹ ਸੂਬਾ ਸਰਕਾਰ ਨੇ ਆਪਣੇ ਖਾਤੇ ਚੋਂ ਦੇਣੇ ਨੇ। ਇਹ ਤਿੰਨ ਗੱਲਾਂ ਨੇ। ਇਹ ਕਿਉਂ ਜੋੜੀ ਗਈ ਹੈ ਕਲਾਜ ਨਾਲ? ਇਹਦੇ ਪਿੱਛੇ ਕਲੌਜ ਇਸ ਕਰਕੇ ਜੋੜੀ ਗਈ ਹੈ ਜਦੋਂ ਇਹ ਐਕਟ ਬਣਿਆ ਕਿ ਲਾਗੂ ਕਿਉਂਕਿ ਬੀਡੀਪੀਓ ਲੈਵਲ ਤੇ ਹੋਣਾ, ਵੱਖ-ਵੱਖ ਮਾਮਲਿਆਂ ਤੇ ਸਰਕਾਰ ਦੇ ਅਫਸਰਾਂ ਨੇ ਕਰਨਾ ਜਾਂ ਪੰਚਾਇਤਾਂ ਨੇ ਕਰਨਾ ਪੰਜਾਹ ਪਰਸੈਂਟ। ਸਰਕਾਰ ਤੇ ਇਹ ਪ੍ਰੈਸ਼ਰ ਬਣਿਆ ਰਹੇ ਕਿ ਜੇ ਉਹ ਲਾਗੂ ਨਹੀਂ ਕਰਦੀ, ਭਾਵੇਂ ਸੌ ਪਰਸੈਂਟ ਦਿਹਾੜੀ ਜਿਹੜੀ ਹੈ ਉਹ ਦਿੰਦੀ ਨੇ ਕੇਂਦਰ ਸਰਕਾਰ ਦਿੰਦੀ ਹੈ, ਪਰ ਜੇ ਉਹ ਲਾਗੂ ਦਿਹਾੜੀ ਦਾ ਕੰਮ ਨਹੀਂ ਦਿੰਦੀ ਸਰਕਾਰ ਜਾਂ ਉਹਦੇ ਅਫਸਰ ਦੇਣ ਦੇ ਕਾਬਲ ਨਹੀਂ ਹੈ, ਤਾਂ ਬੇਰੁਜ਼ਗਾਰੀ ਭੱਤੇ ਦੀ ਰਕਮ ਦਾ ਬੋਝ ਸਟੇਟ ਦੇ ਖਜ਼ਾਨੇ ਤੇ ਪਵੇ, ਇਸ ਡਰ ਚੋਂ ਉਹ ਕੰਮ ਦਿੰਦੇ ਰਹਿਣ। ਇਹ ਇੱਕ ਪੰਜਾਬ ਇੱਕ ਐਸੀ ਸਟੇਟ ਹੈ, ਵਾਹਦ ਸਟੇਟ ਹੈ ਇਕੱਲੀ, ਜਿੱਥੇ ਅਜੇ ਤੱਕ ਬੇਰੁਜ਼ਗਾਰੀ ਭੱਤੇ ਦੇ ਨਿਯਮ ਨਹੀਂ ਬਣੇ ਔਰ ਕਿਸੇ ਵੀ ਬੰਦੇ ਨੂੰ, ਕਿਸੇ ਇੱਕ ਬੰਦੇ ਨੂੰ ਬੇਰੁਜ਼ਗਾਰੀ ਭੱਤੇ ਦਾ ਲਾਭ ਨਹੀਂ ਮਿਲਿਆ ਇੰਨੇ ਲੰਮੇ ਸਮੇਂ 'ਚ। ਔਰ ਉਹ ਲਾਭ ਮਿਲਿਆ ਕਿਉਂ ਨਹੀਂ? ਉਹ ਇਸ ਕਰਕੇ ਨਹੀਂ ਮਿਲਿਆ, ਜਿਵੇਂ ਸਾਡੇ ਮੰਤਰੀ ਜੀ ਜਾਣਦੇ ਨੇ ਜਿੰਨਾ ਕੁ ਕਾਨੂੰਨ, ਐਵੇਂ ਪਹਿਲਾਂ ਵਾਲੇ ਮੰਤਰੀ ਜਾਣਦੇ ਸੀ, ਐਵੇਂ ਬਿਊਰੋਕਰੇਟ ਮਤਲਬ ਉਹਦੀ ਲਾਪਰਵਾਹੀ ਹੈ, ਐਵੇਂ ਸਾਰੇ ਉਹ ਪੜ੍ਹੇ ਲਿਖੇ ਸੈਕਸ਼ਨ ਦੀ ਲਾਪਰਵਾਹੀ ਹੈ, ਜਿਹੜਾ ਹਾਸ਼ੀਆ ਤੇ ਧੱਕੇ ਗਏ ਬੰਦੇ ਨੂੰ ਉਹਦਾ ਰੁਜ਼ਗਾਰ ਤੇ ਰੁਜ਼ਗਾਰ ਨਾ ਮਿਲਣ ਦੀ ਹੈਸੀਅਤ 'ਚ ਬੇਰੁਜ਼ਗਾਰੀ ਭੱਤੇ ਦੀ ਗਰੰਟੀ ਕਰਦਾ ਹੋਵੇ, ਗੈਰ ਸੰਵਿਧਾਨਕ ਹੈ। Rahul Gandhi, India alliance total, Arvind Kejriwal ਤੋਂ ਲੈ ਕੇ ਸੰਵਿਧਾਨ ਦਿਖਾ ਰਹੇ ਨੇ ਸਭ ਨੂੰ ਛੋਟੀ ਛੋਟੀ ਕਾਪੀ ਕਿ ਸੰਵਿਧਾਨ ਜਾ ਰਿਹਾ ਜੀ ਬਿਲਕੁਲ ਹੀ।
ਬਿਲਕੁਲ, ਇਹ ਬਹੁਤ ਉਹਨਾਂ ਦੀ ਵਾਜਬ ਗੱਲ ਹੈ ਕਿ ਸੰਵਿਧਾਨ ਜਾ ਰਿਹਾ ਹੈ, ਪਰ ਜਿਹੜਾ ਸੰਵਿਧਾਨ ਤੁਸੀਂ ਹੱਥ 'ਚ ਲਈ ਫਿਰਦੇ ਹੋ ਭਾਈ ਸਾਹਿਬ, ਉਸੇ ਸੰਵਿਧਾਨ ਨੇ ਗਰੰਟੀ ਕੀਤੀ ਹੈ। ਕਾਂਗਰਸ ਦੀਆਂ ਦੋ ਸਰਕਾਰਾਂ ਇੱਥੇ ਰਹਿ ਗਈਆਂ, ਅਕਾਲੀ ਦਲ ਦੀਆਂ ਦੋ ਸਰਕਾਰਾਂ ਇੱਥੇ ਰਹਿ ਗਈਆਂ, ਦੋ ਸਾਲ ਭਗਵੰਤ ਮਾਨ ਦੀ ਸਰਕਾਰ ਨੂੰ ਹੋ ਗਏ ਨੇ, ਤੇ ਜੇ ਤੁਹਾਡੇ ਮੰਤਰੀ ਅਜੇ ਇਹ ਜਵਾਬ ਦੇਣਗੇ, ਕੀ ਇਹ ਜਾਣਬੁੱਝ ਕੇ ਦਿੱਤਾ ਗਿਆ ਜਵਾਬ ਹੈ? ਤੁਹਾਨੂੰ ਪਤਾ ਹੈ ਤੇ ਤੁਸੀਂ ਹੋਰ ਦੇ ਰਹੇ ਹੋ, ਗਰੀਬ ਆਦਮੀਆਂ ਨਾਲ ਮਜ਼ਾਕ ਕਰ ਰਹੇ ਹੋ, ਗੁੰਮਰਾਹ ਕਰ ਰਹੇ ਹੋ ਉਹਨਾਂ ਨੂੰ, ਜਾਂ ਤੁਹਾਡੀ ਬੌਧਿਕਤਾ ਦਾ ਲੈਵਲ ਉਹ ਹੋ ਸਕਦਾ ਕਿ ਤੁਹਾਨੂੰ ਪਤਾ ਨਹੀਂ, ਤੁਸੀਂ ਨਹੀਂ ਪੜ੍ਹ ਰਹੇ ਉਹਨਾਂ ਚੀਜ਼ਾਂ ਨੂੰ, ਨਾ ਜਾਣ ਰਹੇ ਤਾਂ ਕਿ ਲਾਗੂ ਕਰਾਏ ਜਾ ਸਕਣ, ਲਾਗੂ ਕੀਤਾ ਜਾ ਸਕੇ ਕਿਤੇ ਮਾਮਲੇ ਦੇ ਵਿੱਚ। ਇਸ ਲਈ ਇਹ ਬਹੁਤ ਸੰਗੀਨ ਤੇ ਗੰਭੀਰ ਮਾਮਲਾ ਹੈ, ਇਹ ਛੋਟਾ ਮਾਮਲਾ ਨਹੀਂ ਹੈ। ਕੀ ਫਿਰ ਐਡੀਆਂ ਵੱਡੀਆਂ ਪੋਸਟਾਂ ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਕਾਨੂੰਨ ਬਣਾਉਣਾ, ਨਿਯਮ ਘੜਨਾ, ਇਸੇ ਲਈ ਜਾਂਦੇ ਨੇ ਲੋਕ ਵਿਧਾਨ ਸਭਾ ਦੇ ਵਿੱਚ, ਜੇ ਉਸ ਕਾਬਲ ਨਹੀਂ ਹੈ, ਉਹਦੇ ਬਾਰੇ ਗੰਭੀਰ ਨਹੀਂ ਹੈ, ਤੇ ਕੀ ਉਹ ਹੱਕਦਾਰ ਨੇ ਉਹਨਾਂ ਪੋਸਟਾਂ ਤੇ ਰਹਿਣ ਦੇ, ਉਹਨਾਂ ਥਾਵਾਂ ਤੇ ਜਾਣ ਦੇ? ਸਗੋਂ ਇੱਕ ਗਰੀਬ ਮਜ਼ਦੂਰ ਜਿਹੜੇ ਨੂੰ ਇਹ ਹੱਕ ਹੌਲੀ ਹੌਲੀ ਪਤਾ ਲੱਗ ਰਿਹਾ ਹੈ ਕਿ ਹਾਂ ਜੀ ਇਹ ਕਾਨੂੰਨ 'ਚ ਸਾਡਾ ਹੱਕ ਹੈ, ਅਰਜੀ ਦੇਣੀ ਹੁੰਦੀ ਹੈ, ਬੇਰੁਜ਼ਗਾਰੀ ਭੱਤੇ ਦਾ ਸਾਡਾ ਹੱਕ ਬਣਦਾ ਹੈ, ਤੇ ਜੇ ਉਹ ਹੱਕ ਨੂੰ ਸਗੋਂ ਸ਼ਾਬਾਸ਼ ਦੇਣ ਵਾਲਾ ਕੋਈ ਬੰਦਾ ਨਾ ਹੋਵੇ, ਕਮਾਲ ਦੀ ਗੱਲ ਹੈ। ਅਨਪੜ੍ਹ ਹੋ ਕੇ ਤੁਸੀਂ ਇਹ ਗੱਲ ਕਰ ਰਹੇ ਹੋ, ਠੀਕ ਗੱਲ ਕਰ ਰਹੇ ਹੋ, ਸਾਨੂੰ ਨਹੀਂ ਸੀ ਪਤਾ ਤੇ ਅੱਗੇ ਨੂੰ ਅਸੀਂ ਇਹ ਕਰਾਂਗੇ, ਤੇ ਉਲਟਾ ਉਹਨੂੰ ਝਿੜਕ ਦੋ ਕਿ ਤੁਹਾਨੂੰ ਕੀ ਪਤਾ ਹੈ, ਤੁਸੀਂ ਕੌਣ ਹੋ, ਤੁਸੀਂ ਲੀਡਰ ਹੋ ਬਣੇ ਹੋਏ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਸ਼ਾਇਦ ਸਾਰੇ ਕਿਤੇ ਇਸੇ ਕਰਕੇ ਸ਼ਾਇਦ ਉਮੀਦਵਾਰ ਨੇ ਜਿਹੜੇ ਓਵਰਆਲ ਉਹ ਇਸ ਗੱਲ ਤੋਂ ਭੱਜਦੇ ਨੇ। ਅੰਦਰ ਝਾਤੀ ਮਾਰਨ ਦੀ ਲੋੜ ਹੈ, ਔਰ ਜਿਹੜੇ ਸੰਬੰਧਿਤ ਲੋਕ ਨੇ, ਚਾਹੇ ਉਹ ਨਿਯਮ ਬਣੇ ਨੇ ਪਾਲਿਸੀ ਸੁਸਾਈਡ ਵਿਕਟਮ ਪਰਿਵਾਰਾਂ ਦੀ, ਚਾਹੇ ਉਹ ਐਕਟ ਬਣਿਆ ਮਨਰੇਗਾ ਨਾਲ ਸੰਬੰਧਿਤ ਹੈ, ਚਾਹੇ ਉਹ ਰੂਲਜ਼ ਜਿੰਨੇ ਵੀ ਨੇ ਆਂਗਣਵਾੜੀ ਦੇ, ਬਾਕੀ ਦੇ ਮਿਡ ਡੇ ਮੀਲ ਕੁੱਕ ਦਾ ਬੀਮਾ ਨਾ ਹੋਣਾ, ਜੋ ਮਰਜ਼ੀ ਕਰਨਾ, ਇਹਨਾਂ ਦਿਨਾਂ ਦੇ ਵਿੱਚ ਕਾਨੂੰਨ ਬਣਿਆ ਹੋਇਆ ਔਰ ਬਹੁਤ ਮਨਰੇਗਾ ਵਰਕਰ ਅੱਜ ਕੱਲ੍ਹ ਲਾਏ ਹੋਏ ਨੇ ਕੰਮ ਤੇ। ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਜੇ ਉੱਥੇ ਛਾਂ ਨਹੀਂ ਕੀਤੀ ਗਈ, ਜੇ ਉੱਥੇ ਪਾਣੀ ਦਾ ਪ੍ਰਬੰਧ ਨਹੀਂ ਕੀਤਾ ਗਿਆ, ਤਾਂ ਜੇ ਡੀਹਾਈਡਰੇਸ਼ਨ ਕਰਕੇ ਉਹ ਬੰਦੇ ਮਰਦੇ ਨੇ, ਕੋਈ ਕਿਸੇ ਨੂੰ ਬਾਕੀ ਦੇ ਕੁਝ ਵੀ ਨੁਕਸਾਨ ਹੁੰਦਾ, ਕੀ ਅਧਿਕਾਰੀ ਜ਼ਿੰਮੇਵਾਰੀ ਲੈਣ ਲਈ ਤਿਆਰ ਨੇ ਜੇ ਉੱਥੇ ਉਹ ਸਹੂਲਤਾਂ ਪੈਦਾ ਨਹੀਂ ਕਰਦੇ? ਔਰ ਕੀ ਇਹ ਗੌਰਮੈਂਟ ਦੀ ਜ਼ਿੰਮੇਵਾਰੀ ਨਹੀਂ ਉਹ ਸਹੂਲਤਾਂ ਉੱਥੇ ਹੋਣ? ਉਹਦਾ ਉਹ ਪੈਸਾ ਕਿੱਧਰ ਜਾਂਦਾ? ਉਹ ਪੈਸਾ ਤੁਹਾਡੀਆਂ ਜੇਬਾਂ 'ਚ ਜਾਂਦਾ, ਮਟੀਰੀਅਲ ਕਾਸਟ ਜਿਹੜਾ ਲਾਗੂ ਕਰਦੇ ਹੋ। ਇਸ ਕਰਕੇ ਮਨਰੇਗਾ ਦਾ ਜਿਹੜਾ ਇਸ਼ੂ ਹੈ, ਇਹ ਮਾਮਲਾ ਹੈ, ਬਹੁਤ ਡਾਊਨ ਲੋਕਾਂ ਦਾ ਮਾਮਲਾ ਹੈ। ਸਾਰੇ ਲੋਕ ਗਰੀਬ ਦੇ ਨਾਂ ਤੇ ਸਰਕਾਰ ਬਣਾਉਂਦੇ ਨੇ। ਗਰੀਬ ਨੂੰ ਇੱਕ ਮਿਲਿਆ ਸੰਵਿਧਾਨਕ ਹੱਕ, ਉਹਦੇ ਨਾਲ ਐਡਾ ਵੱਡਾ ਕਰੂਅਲ ਜੋਕ ਨਾ ਬਣਾਓ ਇਸ ਕੰਮ ਨੂੰ। ਹੋਰ ਹੁਣ ਤੋਂ ਵੀ ਬਾਅਦ ਜੇਕਰ ਮੰਤਰੀ ਸਾਹਿਬ ਆਪਣੇ ਮੰਤਰੀ ਮੰਡਲ 'ਚ ਪੜ੍ਹ ਲਓ ਬੈਠ ਕੇ ਸਾਰੇ ਉਸ ਲਾਅ ਨੂੰ, ਅਫਸਰਾਂ ਨੂੰ ਪੜ੍ਹਾ ਦਿਓ ਤੇ ਉਹਨਾਂ ਦੀ ਜਵਾਬਦੇਹੀ ਫਿਕਸ ਕਰੋ। ਔਰ ਜੇ ਜਵਾਬਦੇਹੀ ਫਿਕਸ ਨਹੀਂ ਹੁੰਦੀ ਤਾਂ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਔਰ ਇਹ ਲੋਕਾਂ ਦੇ ਅੰਦੋਲਨਾਂ ਨੂੰ ਸੱਦਾ ਦੇ ਰਹੀਆਂ ਨੇ, ਤੇ ਲੋਕਾਂ ਨੂੰ ਫਿਰ ਆਪਣਾ ਸਿਰ ਆਪ ਗੁੰਦਣਾ ਪਊਗਾ, ਆਪ ਜਾਣਕਾਰੀਆਂ ਨਾਲ ਲੈਸ ਹੋਣਾ ਪਏਗਾ, ਆਪ ਜਾਣਕਾਰੀਆਂ ਨਾਲ ਲੈਸ ਹੋ ਕੇ ਹੋਰ ਪੁਖਤਾ ਢੰਗ ਦੇ ਨਾਲ ਸਵਾਲ ਜਵਾਬ ਬੜੇ ਵੱਡੇ ਪੈਮਾਨੇ ਤੇ ਕਰਨੇ ਪੈਣਗੇ। ਇਹੀ ਇੱਕੋ ਇੱਕ ਇਲਾਜ।